ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਿਹਾ ਉਸ ਬੰਦੇ ਨੂੰ ਇਹ ਸਰਕਾਰ ਬਰਬਾਦ ਕਰੇ। ਏ.ਆਈ.ਡੀ. ਰਾਜ ਏ.ਆਈ.ਡੀ. ਰਾਜੀਤ ਭੁੰਨਰ ਦਾ ਕਰੋੜਾਂ ਰੁਪਏ ਦੀ ਡਰੈਗ ਰੈਕਟ ਜਿਹੜਾ ਆਇਆ ਸੀ ਨਾਮ। ਉਹਦਾ ਘਰ ਕਦੋਂ ਟਾਰੀਏ ਪੰਜਾਬ ਸਰਕਾਰ। ਡੀ.ਜੀ.ਪੀ. ਸ਼ਸ਼ੀ ਕਾਂਤ ਨੇ ਪ੍ਰਕਾਸ਼ ਨੂੰ ਬਾਦਲ ਨੇ ਰਿਪੋਰਟ ਦਿੱਤੀ ਸੀ ਜੀ ਵਿੱਚ ਬੀ.ਐਸ.ਐਫ ਦੇ ਤੇ ਕਈ ਹੋਰ ਵੱਡੇ ਅਧਿਕਾਰੀਆਂ ਦੇ ਨਾਮ ਉਹਨਾਂ ਨੇ ਦਿੱਤੇ ਸੀ। ਤੁਸੀਂ ਉਹ ਰਿਪੋਰਟ ਚਾਕੇ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਬਾਰੇ ਕੋਈ ਸ਼ੁਰੂਆਤ ਕੀਤੀ ਜੀ? ਉਹ ਸਾਰਾ ਕੁਝ ਵੀ ਹੁੰਦਾ ਰਹੂਗਾ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਰਗਵਨ ਕੇਜਰੀਵਾਲ ਜੀ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਔਰ ਅਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਿਹੜੀ ਨਸ਼ਾ ਦੀ ਬਿਮਾਰੀ ਹੈ ਨਾ ਜੀ ਇਹਨੂੰ ਜੜੋਂ ਖਤਮ ਕਰਾਂਗੇ ਤੇ ਅਸੀਂ ਬਹੁਤ ਸਾਰੀਆਂ ਜਿਵੇਂ ਕਿਸਾਨਾਂ ਨੂੰ ਪਾਣੀ ਦੇਣਾ ਸੀ ਦਿਨੇ ਬਿਜਲੀ ਦੇਣੀ ਸੀ ਮੱਲਾ ਕਲੀਨਿਕ ਬਣਾਣੇ ਸੀ ਔਰ ਘਰਾਂ ਦੀ ਬਿਜਲੀ ਮਾਫ ਕਰਨੀ ਸੀ ਬਹੁਤ ਸਾਰੇ ਵਾਅਦੇ ਅਸੀਂ ਪੂਰੇ ਕੀਤੇ ਆ ਤੇ ਹੁਣ ਸਾਡੀ ਜਿਹੜੀ ਵਾਰੀ ਆਈ ਹੈ ਉਹ ਹੈਗੀ ਆ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਇਹਦੇ ਵਿੱਚ ਦੋ ਕੰਮ ਅਸੀਂ ਕਰ ਰਹੇ ਆ ਇੱਕ ਤਾਂ ਬੰਦੇ ਉਹ ਆ ਜਿਹੜੇ ਨਸ਼ਾ ਕਰਦੇ ਆ ਉਹ ਮਰੀਜ਼ ਹੈ ਉਹ ਵਿਕਟਮ ਹੈ ਉਹ ਇੱਕ ਦਲਦਲ ਚ ਫਸਿਆ ਹੋਇਆ ਹੈ ਉਹਨਾਂ ਦੇ ਵਾਸਤੇ ਅਸੀਂ ਜਿਹੜਾ ਹੈਗਾ ਉਹਨਾਂ ਦਾ ਇਲਾਜ ਕਰਾਂਗੇ ਦਵਾਈ ਦੇਵਾਂਗੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਕੋਈ ਕੰਮ ਧੰਦੇ ਦੇ ਇਲਾਵਾ ਕਰਨ ਦੀ ਜਿੰਦਗੀ ਉਹਨਾਂ ਨੂੰ ਮੁੜ ਕੇ ਲਈ ਤੇ ਲੈ ਕੇ ਆਵਾਂਗੇ ਦੂਜੇ ਆ ਕੇ ਜਿਹੜੇ ਨਸ਼ਾ ਵੇਚਣ ਵਾਲੇ ਜਿਹੜੇ ਨਸ਼ੇ ਦੇ ਵਪਾਰੀ ਆ ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਤੇ ਅਸੀਂ ਉਹਨਾਂ ਨੂੰ ਬਰਬਾਦ ਕਰਾਂਗੇ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰਦੇ ਉਹਨਾਂ ਨਾਲ ਕੋਈ ਸympathy ਨਹੀਂ ਹੈ ਜੀ ਉਹਨਾਂ ਨੇ ਜੇ ਕੋਈ ਪਾਪ ਕਰਕੇ ਪਾਪ ਦੀ ਕਮਾਈ ਨਾਲ ਕੋਈ ਮਕਾਨ ਵੀ ਬਣਾਇਆ ਜਾਂ ਕੋਈ ਪ੍ਰਾਪਰਟੀ ਖਰੀਦੀ ਉਹ ਵੀ ਜਬਤ ਹੋ ਰਹੀਆਂ ਔਰ ਹੋਣ ਗਿਆ ਉਹਨਾਂ ਦੀਆਂ ਬਹੁਤ ਸਾਰੇ ਪੰਜਾਬ ਭੱਜ ਕੇ ਛੱਡ ਰਹੇ ਔਰ ਛੱਡ ਜਾਣਗੇ ਉਹ ਇਸੇ ਚ ਉਹਨਾਂ ਦੀ ਭਲਾਈ ਆ ਇਸ ਤੋਂ ਵੀ ਬਿਹਤਰ ਹੋਵੇਗਾ ਕਿ ਇਹ ਵੜਾ ਤੰਦਾ ਛੱਡ ਦੇਣ ਉਹ ਜਿਉਂ ਸੋਚਦਾ ਕਿ ਮੁੜ ਕੇ ਕਦੇ ਪੰਜਾਬ ਚ ਆ ਕੇ ਜੀ ਸਕਣਗੇ ਨਹੀਂ ਜੀਣ ਦਿਆਂਗੇ ਉਹਨਾਂ ਨੂੰ ਜਿਉਂ ਸਾਡੇ ਬੱਚਿਆਂ ਨੂੰ ਨਹੀਂ ਜੀਣ ਦੇਣਗੇ ਅਸੀਂ ਉਹਨਾਂ ਨੂੰ ਜੀਣ ਦੇਵਾਂਗੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਤੁਹਾਨੂੰ ਸਾਹਿਬ ਤੁਸੀਂ ਪੱਤਰਕਾਰ ਪੁਰਾਣੇ ਹੋ 2018 ਜੂ ਪੱਤਰਕਾਰੀ ਕਰਦੇ ਸੀ ਨਾ ਜੀ ਹਾਂਜੀ ਹਾਂਜੀ ਤੁਹਾਨੂੰ ਯਾਦ ਹੈ ਇੱਕ ਲੇ ਠੀਕ ਹੈ ਜੀ ਉਹਦੇ ਉਹਦੇ ਘਰ ਵਾਲੇ ਦੀ ਡੈਥ ਹੋਈ ਸੀ ਮੈਨੂੰ ਮੈਨੂੰ ਮੈਂ ਉਸ ਤੋਂ ਪਾਰਟੀ ਦਾ ਪ੍ਰਧਾਨ ਹੁੰਦਾ ਸੀ ਅਸੀਂ ਉਹਦੇ ਘਰੇ ਗਏ ਸੀਗੇ ਉਹਦਾ ਹਸਬੰਡ ਮਰ ਗਿਆ ਉਹਦੇ ਦੋਸਤਾਂ ਨੇ ਉਹਨੂੰ ਐਕਸਪਲੋਡ ਕਰਨਾ ਸ਼ੁਰੂ ਕਰਤਾ ਫਿਰ ਉਹਦੀ ਕੁੜੀ ਨੂੰ ਐਕਸਪਲੋਡ ਕਰਨਾ ਸ਼ੁਰੂ ਕਰਤਾ ਇੱਕ ਤੁਹਾਡਾ ਕੋਟਕੂੜੇ ਚ ਬੰਦਾ ਸੀ ਜਿਹੜਾ ਓਹ ਠੇਰਾ ਚ ਮਰ ਗਿਆ ਮੈਂ ਉਦੋਂ ਵੀ ਆਇਆ ਸੀ ਮੈਂ ਬੜੀ ਬਾਰੀ ਆਇਆ ਕੋਟਕੂੜੇ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਜ਼ਿਆਦਾ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਤੁਹਾਡਾ ਫਰੀਦ ਕੋਟਕੂੜਾ ਉਹਨਾਂ ਦੇ ਵਿੱਚ ਆਉਂਦਾ ਕਿ ਅਸੀਂ ਆਪਣੇ ਜਵਾਨ ਜਵਾਕ ਮਰ ਨਹੀਂ ਦੇਣੇ ਜੀ ਅਸੀਂ ਆਪਣੀਆਂ ਠੀਕ ਹੈ ਜੀ ਉਹ ਇਹ ਬਹੁਤ ਜ਼ਰੂਰੀ ਹੈ ਪੰਜਾਬ ਦੀ ਦੁੱਖ ਦੀ ਰੱਗ ਹੈ ਔਰ ਸਾਡੀ ਸਰਕਾਰ ਨੇ ਪੱਕਾ ਐਸੋਰੀ ਕੀਤਾ ਕਿ ਅਸੀਂ ਇਹਨੂੰ ਜੜੋਂ ਪੁੱਟਾਂਗੇ ਇਹਨੂੰ ਔਰ ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਜਿਉਂਦੇ ਅਸੀਂ ਉਹਨਾਂ ਨੂੰ ਚੰਨਾਂ ਜੋੜ ਨਹੀਂ ਦੇਵਾਂਗੇ ਰਹਿਣ ਨਹੀਂ ਦੇਵਾਂਗੇ ਉਹਨਾਂ ਨੂੰ ਬਰਬਾਦ ਕਰਕੇ ਰੱਖਾਂਗੇ ਪੰਜਾਬ ਨੂੰ ਬਰਬਾਦ ਨਹੀਂ ਹੋਣ ਦੇਵਾਂਗੇ ਸਰ ਕੁਝ ਡਿਪਾਰਟਮੈਂਟਾਂ ਦੇ ਲੋਕ ਜਿਵੇਂ ਰਲੇ ਹੋਏ ਹੁੰਦੇ ਨੇ ਮਤਲਬ ਲਾਈ ਸੂਚ ਡਿਪਾਰਟਮੈਂਟ ਦਾ ਇਹ ਕਿ ਜਦੋਂ ਉਹਨਾਂ ਨੇ ਇਨਫਰਮੇਸ਼ਨ ਮਿਲਦੀ ਹੈ ਕਿ ਜਗ੍ਹਾ ਰੇਡ ਕਰਨ ਜਾਣਾ ਹੈ ਤੋ ਪਹਿਲਾਂ ਹੀ ਦੱਸੇ ਜਾਂਦੇ ਫਿਰ ਉਹ ਬੰਦੇ ਫੜੇ ਵੀ ਨਹੀਂ ਜਾਂਦੇ ਪਹਿਲੇ ਇਤਲਾਹ ਦੇ ਜਾਂਦੀ ਹੈ ਰੇਡ ਚ ਕਰਨ ਦਾ ਇਹ ਪ੍ਰਾਣੀਆਂ ਗੱਲਾਂ ਹੋ ਗਈਆਂ ਜੀ ਅੱਜ ਵੀ ਤਾਰੇ ਲੱਗੇ ਹੋਏ ਸੀ ਜੀ ਅੱਜ ਵੀ ਤਾਰੇ ਲੱਗੇ ਨੇ ਦੇਖੋ ਜਿਹੜਾ ਤੁਹਾਡਾ ਪਾਕਿਸਤਾਨ ਦਾ ਬਾਰਡਰ ਹੈ ਬਹੁਤ ਦੂਰ ਨਹੀਂ ਹੈ ਉਥੋਂ ਡਰੋਨਸ ਰਾਹੀਂ ਨਸ਼ਾ ਭੇਜ ਰਿਹਾ ਹੈ ਇੱਧਰ ਨੂੰ ਉਹ ਉਹਨਾਂ ਦੇ ਨਾਲ ਵੀ ਨੇ ਜੱਠਾਂਗੇ ਕੁਦਰਤੀ ਗੱਲ ਹੈ ਕੁਝ ਦੁਸ਼ਮਣ ਅੰਦਰ ਵੀ ਆ ਗਏ ਜੀ ਕੁਝ ਦੁਸ਼ਮਣ ਕਿਸੇ ਮਹਿਕਮੇ 'ਚ ਵੀ ਆਉਣਗੇ ਜੀ ਪਹਿਲਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਇੱਕ ਜਿਹੜੇ ਸੀਗੀ ਤੁਹਾਡੇ ਪੋਲੀਟੀਸ਼ੀਅ ਕ੍ਰਿਮੀਨਲ ਨੈਕਸਸ ਸੀ ਉਹ ਸਮੈਸ਼ ਹੋ ਗਈ ਆ ਹੁਣ ਸਾਡਾ ਕੋਈ ਜਿਹੜਾ ਪੋਲੀਟੀਸ਼ੀਅਨ ਹੈ ਜੇ ਕੋਈ ਹੋਏਗਾ ਤਾਂ ਬਚੇਗਾ ਨਹੀਂ ਉਹ ਐਸੋਲੇ ਪੋਲੀਟੀਸ਼ੀਅਨ ਰਿਵਾਰਡ ਨਹੀਂ ਹੈ ਪੁਲਿਸ ਜੜੀ ਸਾਡੀ ਹੈਗੀ ਆ ਬਾਈ ਐਂਡ ਆਰਚ ਫਰੀਆ ਲੋਕਲ ਲੈਵਲ ਤੇ ਪ੍ਰੋਬਲਮ ਹੋ ਸਕਦੀ ਆ ਕੋਟਾਣੇ ਦੇ ਲੈਵਲ ਤੇ ਦੂਜੇ ਲੈਵਲ ਤੇ ਜਿਹੜੀ ਤੁਸੀਂ ਕਹ ਰਹੇ ਆ ਉਹ ਹੋ ਸਕਦੀ ਆ ਉਹਨਾਂ ਤੇ ਵੀ ਐਕਸ਼ਨ ਹੋਏਗਾ ਐਸਪੀ ਐਸਪੀ ਰੈਂਕ ਤੱਕ ਦੇ ਬੰਦੇ ਤੇ ਹੋ ਰਿਹਾ ਜਿਹੜੇ ਕੋਈ ਪੁਰਾਣਾ ਮਿਸਟਰ ਰਿਵਾਰਡ ਸੀਗੇ ਉਹਨਾਂ ਤੇ ਵੀ ਹੋਏਗਾ ਇਹ ਨੈਕਸਸ ਨੂੰ ਸਮੈਸ਼ ਕਰਾਂਗੇ ਕਰ ਦਿੱਤਾ ਸੀ ਤਕਰੀਬਨ ਤਕਰੀਬਨ ਜਿਹੜੀ ਬਾਕੀ ਕਰਨ ਦੀ ਕਸਰ ਆ ਪੂਰੀ ਕਰ ਦਾਂਗੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਜੀ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਿਹਾ ਉਸ ਬੰਦੇ ਨੂੰ ਇਹ ਸਰਕਾਰ ਬਰਬਾਦ ਕਰੇਗੀ ਇਹ ਆਈ ਜੀ ਰਾਜੀਤ ਭੁੰਨਰ ਦਾ ਕਰੋੜਾਂ ਰੁਪਏ ਦੀ ਡਾਇਰੈਕਟ ਚ ਜਿਹੜਾ ਆਇਆ ਸੀ ਨਾਮ ਉਹਦਾ ਘਰ ਕਦੋਂ ਢਾਰੀ ਹੈ ਪੰਜਾਬ ਸਰਕਾਰ ਦੀ ਪ੍ਰਾਪਰਟੀ ਅਟੈਚ ਹੋ ਚੁੱਕੀ ਹੈ ਜੀ ਉਹਦਾ ਜੋ ਸਾਰਾ ਪ੍ਰੋਸੈਸ ਹੈ ਉਹ ਉਹਨੂੰ ਬਖਸ਼ਿਆ ਨਹੀਂ ਜਾਏਗਾ ਉਹਨੂੰ ਜੀ ਸਰ ਇੱਕ ਪੁਹਾੜਾ ਹੈ ਉਹ ਵੀ ਪੁਹਾੜਾ ਹੈ ਉਹਦੇ ਤੇ ਵੀ ਨਿਕਲ ਕਰ ਲਈ ਹੋਰ ਇੱਕ ਵਿਕਰਮ ਸਿੰਘ ਜਿਹੜੇ ਬੱਚੇ ਦਾਖਲ ਆ ਉਹਨਾਂ ਲਈ ਉਹਨਾਂ ਦੇ ਇੱਕ ਤੋਂ ਬਾਅਦ ਕੀ ਜਿਹੜੇ ਖਾਨਦਿਆਂ ਦੀ ਹੈ ਜਾਂ ਮਾਈਨਰ ਨੇ ਉਹਨਾਂ ਲਈ ਇਹ ਤੁਹਾਡਾ ਸਵਾਲ ਬਹੁਤ ਵਧੀਆ ਹੈ ਹਾਂਜੀ ਜਿਹੜੇ ਖਾਣ ਦੇ ਆਦਿ ਆ ਜਿਹਨਾਂ ਦੇ ਹੱਡਾਂ ਚ ਰਚ ਗਏ ਇਹ ਉਹਦੇ ਵਾਸਤੇ ਸਾਡਾ ਪਹਿਲੀ ਕੋਸ਼ਿਸ਼ ਇਹ ਆ ਵੀ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਦੇ ਟੀਕੇ ਇਮੀਡੀਏਟਲੀ ਬੰਦ ਕਰਕੇ ਓਰਲ ਸਬਸਟੀਟਿਊਸ਼ਨ ਥੈਰੇਪੀ ਉਹਨਾਂ ਨੂੰ ਅਸੀਂ ਗੋਲੀਆਂ ਤੇ ਲਈਏ ਉਹਦੇ ਨਾਲ ਬਹੁਤ ਓਵਰਡੋਸ ਡੈਥ ਹੋਣੀਆਂ ਬੰਦ ਹੋ ਜਾਣਗੀਆਂ ਹਾਰਮ ਰਿਡਕਸ਼ਨ ਹੋ ਗਿਆ ਫਿਰ ਉਸ ਤੋਂ ਬਾਅਦ ਜਿਹੜਾ ਦੂਜਾ ਸਟੈਪ ਹੈ ਕਿ ਹੌਲੀ-ਹੌਲੀ ਗੋਲੀਆਂ ਘਟਾ ਕਰਕੇ ਉਹਨੂੰ ਬੰਦ ਕਰਾਈਏ ਇਹਦੇ ਨਾਲ ਅਸੀਂ ਜੋ ਨਵਾਂ ਕਰ ਰਹੇ ਆ ਅਸੀਂ ਇੱਕ ਤਾਂ ਇਹ ਕਰ ਰਹੇ ਆ ਵੀ ਉਹਨਾਂ ਨੂੰ ਜਿਹੜਾ ਹੈਗਾ ਜਦੋਂ ਉਹਨਾਂ ਨੂੰ ਆਪਣਾ ਡੀਡਿਕਸ਼ਨ ਕਰਦੀਆਂ ਨਾਲ ਉਹਦਾ ਸਕਿੱਲ ਡਿਵੈਲਪਮੈਂਟ ਕਰਾ ਉਹਨਾਂ ਨੂੰ ਕੋਈ ਖੇਡਾਂ ਦਾ ਕੋਈ ਮਤਲਬ ਖੇਤੀਬਾੜੀ ਦਾ ਕੋਈ ਕੋਈ ਕਿਸਮ ਦਾ ਜਿਹੜਾ ਵੀ ਕਰਨਾ ਚਾਹੁੰਦੇ ਆ ਚਾਹੇ ਉਹ ਕੁਕਿੰਗ ਦਾ ਹੋਵੇ ਕੋਈ ਇਲੈਕਟ੍ਰੀਸ਼ੀਅਨ ਦਾ ਹੋਵੇ ਮੋਟਰ ਮਕੈਨਿਕ ਦਾ ਹੋਵੇ ਕੋਈ ਵੀ ਜਿਹੜਾ ਕੋਰਸ ਜਿਹੜਾ ਬੱਚਾ ਕਰਨਾ ਚਾਹੁੰਦਾ ਉਹਨਾਂ ਨੂੰ ਉਹ ਕੋਰਸ ਕਰਕੇ ਕੰਮ ਤੇ ਲਾਇਆ ਜਾਵੇ ਦੂਜਾ ਅਸੀਂ ਨਵਾਂ ਇਹ ਕਰਦੇ ਆ ਵੀ ਜਿਸ ਤਰ੍ਹਾਂ ਇਹ ਸੈਂਟਰ ਹੈ ਇੱਥੇ ਇਦੇ ਵਿੱਚ ਅਸੀਂ ਇੱਕ ਨਾਰਕੋਟਿਕ ਅਨੋਨਿਮਸ ਕਰਕੇ ਆਲਕੋਹਲ ਅਨੋਨਿਮਸ ਵੀ ਆ ਉਹਨਾਂ ਦੇ ਅਸੀਂ ਗਰੁੱਪ ਬਣਾ ਰਹੇ ਆ ਤੇ ਅਸੀਂ ਪੰਜਾਬ ਦੇ ਲੈਵਲ ਤੇ ਬਣਾਉਣੇ ਸ਼ੁਰੂ ਕਰਦੇ ਵੀ ਜਿੱਥੇ ਸਾਡੇ ਸੈਂਟਰ ਆ ਜਿੱਥੇ ਨਸ਼ਾ ਛਡਾਊ ਕੇਂਦਰ ਆ ਉੱਥੇ ਇੱਕ ਨਾਰਕੋਟਿਕ ਅਨੋਨਿਮਸ ਦਾ ਗਰੁੱਪ ਬਣਾਵਾਂਗੇ ਉਹ ਇੱਕ ਜਿਹੜੇ ਪੁਰਾਣੇ ਬੰਦੇ ਹੁੰਦੇ ਜਿਹੜੇ ਨਸ਼ਾ ਛੱਡਤਾ ਹੁਣ ਕੰਮ ਕਰਦੇ ਆ ਦੇ ਆ ਰੇ ਸਪੋਰਟ ਗਰੁੱਪ ਉਹ ਹਫ਼ਤੇ ਚ ਇੱਕ ਵਾਰੀ ਮਿਲਦੇ ਆ ਪਲੱਸ ਫੈਮਿਲੀ ਕਾਉਂਸਲਿੰਗ ਤੇ ਕਮਿਊਨਿਟੀ ਇੰਟੀਗ੍ਰੇਸ਼ਨ ਤੇ ਇਹਨੂੰ ਸਕਿਲ ਡਿਵੈਲਪਮੈਂਟ ਤੇ EMPLOYMENT ਜਨਰੇਸ਼ਨ ਨਾਲ ਜੋੜ ਕੇ ਇਹ ਇੱਕ ਕੰਪਰੀਹੈਂ ਸਾਨੂੰ ਦੇਖਾਇਆ ਜਾਂਦਾ ਵੀ ਉਹਨਾਂ ਦੇ ਬਾਮ ਦਾ ਪਰਚਾ ਦਰਜ ਕਰਕੇ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਉਹਨਾਂ ਨੂੰ ਕਿਤੇ ਘੱਟ ਮਾਤਰਾ ਵਾਲਿਆਂ ਨੂੰ ਵੀ ਕੁਝ ਇਹ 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 ਵੀ ਅਸੀਂ ਜੜਾ ਹੈਗਾ ਵੀ ਬਹੁਤ ਟਾਈਮ ਸਵਾਲ ਹੈ ਇਹਦੇ ਵਿੱਚ ਨਾ ਅਸੀਂ ਇਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ ਲੀਗਲਾਈਜ਼ ਨਹੀਂ ਕਰ ਰਹੇ ਡੀਕ੍ਰਿਮੀਨਲਾਈਜ਼ ਕਰ ਰਹੇ ਇਹਦਾ ਮਤਲਬ ਕੀ ਹੈ ਕਿ ਜਿਹੜਾ ਬੰਦੇ ਕੋਲੇ ਕੰਜ਼ਮਪਸ਼ਨ ਕੁਆਟਿਟੀ ਆ ਥੋੜੀ ਅਮਾਉਂਟ ਆ ਵੀ ਉਹ ਨਸ਼ੇੜੀ ਹੈ ਜਾਂ ਉਹ ਫਸਟ ਟਾਈਮ ਡਰੱਗ ਐਡਿਕਟ ਹੈ ਜਾਂ ਉਹ ਫੇਮ ਭੁੱਕੇ ਵਾਲਾ ਜਾਂ ਹੋਰ ਕੋਈ ਮਾਈਂਡ ਜਿਹੜਾ ਛੋਟਾ ਮੋਟਾ ਨਸ਼ਾ ਕਰਦਾ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਵੀ ਉਹ ਗੋਲੀਆਂ ਬਿਨਾਂ ਲੈ ਉਹਨਾਂ ਨੂੰ ਜੇਲ੍ਹ 'ਚ ਨਹੀਂ ਭੇਜਣਾ ਉਹਨਾਂ ਨੂੰ ਹਸਪਤਾਲ 'ਚ ਭੇਜਣਾ ਜੇਲ੍ਹ ਦੇ ਵਿੱਚ ਸਿਰਫ ਜਿਹੜਾ ਰਿਪੀਟ ਆਫੈਂਡਰ ਹੈ ਜਿਹੜਾ ਵਾਇਲੈਂਟ ਹੈ ਔਰ ਜਿਹੜਾ ਸੁਧਰ ਜਿਹੜਾ ਵਿਗੜਿਆ ਹੋਇਆ ਬੰਦਾ ਹੈ ਉਹ ਵਾਲੇ ਜੇਲ੍ਹ 'ਚ ਭੇਜਨੇ ਆ ਉਹਦੇ ਨਾਲ ਸਾਡੀਆਂ ਜੇਲਾਂ ਵੀ ਡੀਕੰਜੈਸਟ ਹੋਣਗੀਆਂ ਜੁਡੀਸ਼ੀਅਲ ਕੋਰਟਸ ਤੇ ਵੀ ਪੋਰਟਸ ਤੇ ਵੀ ਬਾਰਡਨ ਘਟੇਗਾ ਪੋਰਟ ਜਿਹੜਾ ਹੈਗਾ ਉਹ ਸਾਰਾ ਜਿਹੜਾ ਹੈਗਾ ਆਪਣਾ ਸਾਰਾ ਧਿਆਨ ਜਿਹੜਾ ਹੈਗਾ ਪਰ ਜਿਹੜਾ ਜਸਟਿਸ ਹੈ ਇਹ ਰਿਫਾਰਮਿਸਟ ਹੋਣਾ ਚਾਹੀਦਾ ਅਸੀਂ ਜਿਹੜੇ ਤੁਸੀਂ ਮੈਂ ਦੇਖਿਆ ਵੀ ਨੀਚੇ ਵੀ ਦੋ ਬੱਚੇ ਸੀਗੇ ਇਸ ਤੋਂ ਪ ਜਿਨ੍ਹਾਂ ਨੇ 14 ਸਾਲ 15 ਸਾਲ 16 ਸਾਲ ਤੇ ਨਸ਼ਾ ਸ਼ੁਰੂ ਕੀਤਾ ਇਹ ਯੰਗ ਬੰਦੇ ਨੂੰ ਨਸ਼ਾ ਲਾਂਦੇ ਆ ਜੀ ਤੇ ਅਸੀਂ ਸਕੂਲਾਂ ਦੇ ਵਿੱਚ ਐਜੂਕੇਸ਼ਨਲ ਜਿਹੜੀ ਕੰਪੇਨਿਆ ਸ਼ੁਰੂ ਕਰ ਰਹੇ ਆ ਕਿ ਬੱਚਿਆਂ ਨਾਲ ਗੱਲਬਾਤ ਕਰੀਏ ਔਰ ਪੇਰੈਂਟਸ ਨੂੰ ਮੈਂ ਤੁਹਾਡੇ ਥਰੂ ਵੀ ਅਪੀਲ ਕਰਦਾ ਮੈਂ ਬਾਰ-ਬਾਰ ਥਾ-ਥਾ ਤੇ ਜਾ ਕੇ ਵੀ ਕਰਦਾ ਕਿ ਆਪਣੇ ਬੱਚਿਆਂ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰੋ ਤੁਸੀਂ ਉਹਨਾਂ ਨੂੰ ਮੋਬਾਈਲ ਲੈ ਦਿੰਦੇ ਹੋ ਮੋਟਰਸਾਈਕਲ ਲੈ ਦਿੰਦੇ ਹੋ ਹੋਰ ਬਹੁਤ ਸਾਰੇ ਗੈਜਟ ਲੈ ਦਿੰਦੇ ਹੋ ਪਰ ਟਾਈਮ ਨਹੀਂ ਦਿੰਦੇ ਉਹਨਾਂ ਨੂੰ ਟਾਈਮ ਦਿਓ ਬੱਚਿਆਂ ਨੂੰ ਟਾਈਮ ਚਾਹੀਦਾ ਹੁੰਦਾ ਜੇ ਤੁਹਾਡਾ ਬੱਚਾ ਗੁੰਮਸਮ ਹੈ ਕਰਦੇ ਵਿੱਚ ਉਹ ਚੀਜ਼ਾਂ ਗਾਇਬ ਹੋ ਰਹੀਆਂ ਬਹੁਤ ਸਾਰੇ ਸਾਈਨ ਹੁੰਦੇ ਆ ਸਾਰਾ ਕੁਝ ਖਾ ਰਹੇ ਆ ਜਿਹੜੇ ਨਰਸਿੰਗ ਸਟੂਡੈਂਟ ਹਨ ਉਹਨੂੰ ਉਹਨਾਂ ਨੂੰ ਜਿਹੜੇ ਹੈ ਗਿਆ ਸੀ ਮਤਲਬ ਕਾਉਂਸਲਿੰਗ ਸਕਿੱਲਸ ਖਾ ਰਹੇ ਆ ਯੋਗਾ ਸ਼ੁਰੂ ਕਰਾ ਰਹੇ ਆ ਸਪੋਰਟਸ ਸ਼ੁਰੂ ਕਰਾ ਰਹੇ ਆ ਡਰਗ ਡਿਡਿਕਸ਼ਨ ਸੈਂਟਰਾਂ 'ਚ ਸਕਿੱਲ ਡਿਵੈਲਪਮੈਂਟ ਸ਼ੁਰੂ ਕਰਾ ਰਹੇ ਆ ਸੋ ਗਵਰਨਮੈਂਟ ਕੋਸ਼ਿਸ਼ ਕਰ ਰਹੀ ਹੈ ਔਰ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਸਾਨੂੰ ਮੀਡੀਆ ਦਾ ਔਰ ਲੋਕਾਂ ਦਾ ਸਹਿਯੋਗ ਬਹੁਤ ਮਿਲ ਰਿਹਾ ਮੈਂ ਸਰਬ ਇੱਕ ਸਵਾਲ ਲਗਾਏ ਕਿ ਲਗਭਗ 5 ਸਾਲ ਤੋਂ ਉਪਰ ਉਹ ਸਮਾਂ ਹੋ ਗਿਆ ਜਦੋਂ ਦੀ ਜੀ ਵਾਲੀ ਗੋਲੀ ਚੱਲੀ ਆ ਨਸ਼ਾ ਤੇ ਲਗਭਗ 5-5 ਸਾਲ ਪੁਰਾਣੇ ਹੀ ਲੋਕ ਅੱਜ ਵੀ ਜੀਵ ਵਾਲੀ ਗੋਲੀ ਲੈ ਰਹੇ ਆ ਉਹ ਬੰਦ ਨਹੀਂ ਹੋ ਰਹੀ ਉਸ ਚੀਜ਼ ਨੂੰ ਕਿਵੇਂ ਕਰ ਸਕਦੇ ਉਹ ਡਾਟਾ ਕੋਈ ਹੈ ਹੈਗਾ ਜੀ ਸਾਰਾ ਸਾਰਾ ਕੁਝ ਹੈ ਕਿੰਨੇ ਲੋਕਾਂ ਨੇ ਛੱਡ ਦਿਓ ਗੋਲੀ ਸਾਰਾ ਕੁਝ ਹੈ ਸਾਰਾ ਕੁਝ ਹੈ ਦੇਖੋ ਜੇ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਆ ਹੁਣ ਤੱਕ ਦੀ ਸਰਕਾਰਾਂ ਦੀ ਅਪਰੋਚ ਸੀ ਨਾ ਜੀ ਉਹਨਾਂ ਨੇ ਉਹ ਗੋਲੀ ਤਾਂ ਦੇਤੀ ਉਹਨਾਂ ਨੇ ਉਹਨਾਂ ਨੇ ਜਿਹੜਾ ਫੇਮ ਭੱਕੇ ਵਾਲੇ ਨੂੰ ਹਟਾ ਕੇ ਇਸ ਗੋਲੀ ਤੇ ਲਾਣਾ ਸ਼ੁਰੂ ਕਰਤਾ ਅਸੀਂ ਇਹ ਇਨਹੈਰਿਟ ਕੀਤਾ ਅਸੀਂ ਉਹਨੂੰ ਟ੍ਰੈਂਡਰ ਨੂੰ ਚੇਂਜ ਕਰ ਰਹੇ ਆ ਅਸੀਂ ਸਕਸੈਸ ਕੀ ਹੈ ਜੀ ਜਿਹੜਾ ਬੰਦਾ ਟੀਕਾ ਲਾਂਦਾ ਉਹ ਗੋਲੀ ਤੇ ਆ ਜੇ ਜਿਹੜਾ ਗੋਲੀ ਖਾਂਦਾ ਉਹ ਘੱਟ ਗੋਲੀਆਂ ਖਾਵੇ ਤੇ ਉਹ ਹੌਲੀ-ਹੌਲੀ ਗੋਲੀਆਂ ਬੰਦ ਕਰੇ ਦੂਜਾ ਹੈਗਾ ਵੀ ਉਹ ਗੋਲੀ ਦਾ ਲੈ ਰਿਆ ਲੇਕਿਨ ਆਪਣਾ ਕੰਮ ਕਰ ਰਿਹਾ ਕੋਈ ਨਾ ਕੋਈ ਉਹ ਕ੍ਰਿਮੀਨਲ ਐਕਟੀਵਿਟੀ ਨਹੀਂ ਕਰ ਰਿਹਾ ਲੁੱਟਾਂ ਖੋਹਾਂ ਨਹੀਂ ਕਰ ਰਿਹਾ ਉਹ ਦੈਟ ਇਜ਼ ਸੈਕੰਡ ਸਕਸੈਸ ਤੀਜੀ ਹੈਗੀ ਆ ਵੀ ਉਹਨੇ ਨਸ਼ਾ ਛੱਡ ਵੀ ਦਿੱਤਾ ਔਰ ਆਪਣਾ ਕੰਮ ਕਰਨਾ ਉਹਨੇ ਕੋਈ ਸਕਿਲਡ ਡਿਵੈਲਪਮੈਂਟ ਕਰ ਲਈ ਤੇ ਉਹਨੇ ਆਪਣਾ ਕੰਮ ਸ਼ੁਰੂ ਕਰ ਲਿਆ ਚੌਥਾ ਹੈਗਾ ਵੀ ਉਹ ਮੋਟੀਵੇਟਰ ਬਣ ਗਿਆ ਹੁਣ ਉਹ ਪੀਅਰ ਐਜੂਕੇਟਰ ਬਣ ਗਿਆ ਸੋ ਥੀਸ ਆਰ ਸਟੈਪਸ ਦੀ ਸਟੈਪ ਬਾਈ ਚੱਲ ਰਹੇ ਆ ਤੇ ਹੌਲੀ ਹੌਲੀ ਆਪਾਂ ਕਾਮਯਾਬ ਹੋ ਜਾਵਾਂਗੇ ਬਿਲਕੁਲ ਕੰਮ ਹੋਊਗਾ ਸਰ ਇੱਕ ਡੀਜੀਪੀ ਸ਼ਸ਼ੀ ਕਾਂਤ ਨੇ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਰਿਪੋਰਟ ਦਿੱਤੀ ਸੀ ਜਿਹੇ ਚ ਬੀਐਸਐਫ ਦੇ ਤੇ ਕਈ ਹੋਰ ਵੱਡੇ ਅਧਿਕਾਰੀਆਂ ਦੇ ਨਾਮ ਉਹਨਾਂ ਨੇ ਦਿੱਤੇ ਸੀ ਤੁਸੀਂ ਉਹ ਰਿਪੋਰਟ ਚੱਕ ਕੇ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਬਾਰੇ ਕੋਈ ਸ਼ੁਰੂਆਤ ਕੀਤੀ ਜੀ ਦੇਖੋ ਉਹ ਸਾਰਾ ਕੁਝ ਵੀ ਹੁੰਦਾ ਰਹੂਗਾ ਜੀ ਇਸ ਵੇਲੇ ਜਿਹੜਾ ਮੇਰੇ ਵਾਸਤੇ ਐਜ਼ ਅ ਹੈਲਥ ਮਿਨਿਸਟਰ ਇੱਕ ਡਾਕਟਰ ਹੋਣ ਦੇ ਨਾਤੇ ਚੈਲੰਜ ਹੈ ਕਿ ਜਿਹੜੇ ਬੱਚੇ ਨਸ਼ੇ ਤੁਸੀਂ ਸਰਕਾਰ ਵੀਓ ਸਰ ਸੁਣ ਲਓ ਜੀ ਸੁਣ ਲਓ ਮੇਰੀ ਗੱਲ ਸੁਣੋ ਕਰ ਲਓ ਸਰਕਾਰ ਦੇ ਕੰਮ ਆ ਸਾਰੇ ਜੀ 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 ਉਹਦੇ ਵਾਸਤੇ ਉਹਦੇ ਵਾਸਤੇ ਇੱਕ ਡਿਪਾਰ ਮੇਰੇ ਜੀ ਉੱਤੇ ਦਾ ਪੁੱਛਿਆ ਸੀਗਾ ਸੁਪਰੀਮ ਹਾਂ ਵਿਕਰਮ ਜੀ ਇੱਥੇ ਵੀ ਕੋਈ ਹੇ ਤੱਕ ਉਸ ਤਰੀਕੇ ਦੀ ਗੱਲ ਸੁਣੋ ਅਗਲਾ ਬੰਦਾ ਹੈ ਜੀ ਉਹ ਜਿਹੜਾ ਕੋਰਟ ਜਾਣਾ ਉਹਦਾ ਰਾਈਟ ਹੈ ਜੀ ਕੋਰਟ ਚਲਾ ਗਿਆ ਸੁਪਰੀਮ ਕੋਰਟ ਤੱਕ ਸੁਪਰੀਮ ਕੋਰਟ ਨੇ ਉਹਨੂੰ ਡਾਇਰੈਕਸ਼ਨ ਦਿੱਤੀਆਂ ਜੀ ਜੀ ਲਾ ਵੇ ਟੇਕ ਇਟਸ ਕੋਰਸ ਐਂਡ ਇਟਸ ਟੇਕਿੰਗ ਇਟਸ ਕੋਰਸ ਜੀ ਜੀ ਚਾਹੇ ਚਾਹੇ ਕੋਈ ਰਿਟਾਇਰਡ ਐਸਪੀ ਹੋਵੇ ਕੋਈ ਫਾਰਮਰ ਮਿਨਿਸਟਰ ਹੋਵੇ ਸੋ ਉਹ ਇੱਕ ਅਲੱਗ ਮਹਿਕਮਾ ਹੈ ਜਿਹੜਾ ਮੈਂ ਤੁਹਾਡੇ ਸਾਹਮਣੇ ਬੈਠਾ ਹਾਂ ਮੈਂ ਇੱਕ ਡਾਕਟਰ ਹਾਂ ਔਰ ਇੱਕ ਹੈਲਥ ਮਿਨਿਸਟਰ ਹਾਂ ਮੈਂ ਹਾਰਮੋਨ ਡਿਟੈਕਸ਼ਨ ਕਰਨੀ ਹੈ ਮੈਂ ਸਟਿਗਮਾ ਰਿਡਕਸ਼ਨ ਕਰਨੀ ਹੈ ਮੈਂ ਡਿਮਾਂਡ ਰਿਡਕਸ਼ਨ ਕਰਨੀ ਹੈ ਮੈਂ ਤਿੰਨ ਕੰਮ ਕਰਨੇ ਆ ਸੋ ਮੈਂ ਉਹ ਤਿੰਨ ਕੰਮਾਂ ਤੇ ਫੋਕਸ ਕਰ ਰਿਹਾ ਜਿਹੜੇ ਹਰ ਜਿਹੜਾ ਜਿਨ੍ਹਾਂ ਦਾ ਦੂਜਾ ਜਿਹੜਾ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਦਾ ਲਾਅ ਐਂਡ ਆਰਡਰ ਦਾ ਉਹ ਕਰ ਰਿਹਾ ਸਰ ਜੀ ਬਹੁਤ ਬਹੁਤ ਧੰਨਵਾਦ ਸਰ ਇਹ ਕੋਈ ਸਟਿਗਮਾ ਫਾਰ ਮੀਟਿੰਗ ਇਸ ਤੇ ਕੋਈ ਅਧਿ ਕੋਈ ਵੱਖਰਾ ਪਿੰਡਾਂ ਜਾਰਾ ਲਾ ਸਕ ਹਾਂ ਉਹ ਪ੍ਰਕਾਰ ਹਾਂ ਉਹਦੇ ਚ ਅਸੀਂ ਨਾ ਜੀ ਬਹੁਤ ਸਾਰੇ ਮਹੱਲਾ ਕਲਿਨਿਕ ਬਣਾਏ ਅਸੀਂ ਔਰ ਉਹਦੇ ਚ ਸਾਡਾ ਬਹੁਤ ਅੱਛਾ ਤਜਰਬਾ ਰਿਹਾ ਉਹਦੇ ਚ ਤਕਰੀਬਨ ਤਕਰੀਬਨ 3 ਕਰੋੜ ਦੇ ਨੇਚੇ ਅਸੀਂ ਪਹੁੰਚ ਗਏ ਮੈਂ 3 ਕਰੋੜ ਦਾ ਦਵਾਈ ਲੈ ਚੁੱਕਿਆ ਉਹਦੇ ਚ 1 ਕਰੋੜ ਤਕਰੀਬਨ 11 15 ਲੱਖ ਬੰਦੇ ਹੋਆ ਜਿਹੜੇ ਇੱਕ ਵਾਰੀ ਉੱਤੇ ਗਏ ਤੇ ਬਾਕੀ ਉਹ ਜਿਹੜੇ ਬਾਰ-ਬਾਰ ਗਏ ਤਸਨੂੰ ਬਲੱਡ ਪ੍ਰੈਸ਼ਰ ਆ ਸ਼ੁਕਰ ਆ ਲਗਾਤਾਰ ਦਵਾਈ ਲੈ ਰਹੇ ਆ ਜੇ ਬਲੱਡ ਪ੍ਰੈਸ਼ਰ ਸ਼ੁਕਰ ਦਾ ਮਰੀਜ਼ ਲਗਾਤਾਰ ਦਵਾਈ ਲਊਗਾ ਉਹਦੇ ਗੁਰਦੇ ਨਹੀਂ ਫੇਲ ਹੋਣਗੇ ਹਾਰਟ ਅਟੈਕ ਦੀ ਇਨਸੀਡੈਂਸ ਘਟੇਗੀ ਜਿਹੜਾ ਅਤਰੰਗ ਹੁੰਦਾ ਉਹਦੀ ਇਨਸੀਡੈਂਸ ਘਟੇਗੀ ਸੋ ਇਹਦੇ ਲੌਂਗ ਟਰਮ ਬੈਨੀਫਿਟ ਹੋਣਗੇ ਜੀ ਉਹਦੇ ਬੰਦੇ ਦੀ ਪ੍ਰੋਡਕਟਿਵਿਟੀ ਵਧੇਗੀ ਜਿਹੜੇ ਲੌਸ ਆਫ ਮੈਨ ਡੇਸ ਹੁੰਦਾ ਕਿ ਬੰਦਾ ਬਿਮਾਰ ਹੋ ਗਿਆ ਦਵਾਈ ਲੈਣ ਨਹੀਂ ਗਿਆ ਘਰੇ ਪਿਆ ਰ ਹਫਤਾ ਉਹ ਦਵਾਈ ਲੈ ਕੇ ਦੋ ਦਿਨ ਚ ਠੀਕ ਹੋ ਜਾਊਗਾ 5 ਦਿਨ ਕੰਮ ਕਰੂਗਾ ਸੋ ਪ੍ਰੋਡਕਟਿਵਿਟੀ ਵਧੇਗੀ ਉਹਦੇ ਨਾਲ ਹੁਣ ਅਸੀਂ ਕੀ ਕੀਤਾ ਕਿ ਇੱਕ ਅਸੀਂ ਮੁਹੱਲਾ ਲੈਣੇ ਬਣਾਤਾ ਇੱਕ ਪਿੰਡ ਉੱਤੇ ਵੀ ਨਹੀਂ ਜਾਂਦੇ ਉਹ ਅਸੀਂ ਹੁਣ ਨਾ ਇੱਕ ਮੋਬਾਈਲ ਮੱਲ ਲੈ ਲੈਣੇ ਕਾਣਗੇ ਅਸੀਂ 71 ਸਾਡੇ ਕੰਮ ਕਰ ਰਿਹਾ ਬਟਿੰਡੇ ਦਿੱਤੇ ਆ ਜੀ ਮੈਂ ਪਿਛਲੇ ਹਫਤੇ ਮਾਨਸੇ ਵਿੱਚ ਦਿੱਤੇ ਆ ਪਟਿਆਲੇ ਵਿੱਚ ਸੰਗਰੂਰ ਚੱਲ ਰਿਹਾ ਗੁਰਦਾਸਪੁਰ ਚੱਲ ਰਿਹਾ 71 ਸਾਡੇ ਚੱਲ ਰਿਹਾ ਉਹਦੇ ਵਿੱਚ 40 ਟੈਸਟ ਕਰਦੇ ਆ ਮੌਕੇ ਤੇ ਕਰਦੇ ਆ ਉਸ ਲਈ ਰਿਪੋਰਟ ਦੇ ਦਿੰਦੇ ਆ ਸਾਡੇ ਵਾਲੇ ਤੇ ਦੂਜੇ ਦਿਨ ਆਂਦੀ ਹੋਣ ਵਾਲੇ ਔਰ ਦਵਾਈਆਂ ਇੱਥੇ 80 ਸੀ ਜਾਂ 100 ਤੋਂ ਬਾਅਦ ਦਵਾਈਆਂ ਦਿੰਦੇ ਆ ਔਰ ਉਹਨਾਂ ਨੇ ਪਿੰਡ ਤੋਂ ਜਾਣਾ ਫਿਕਸ ਦੇ ਤੇ ਫਿਕਸ ਟਾਈਮ ਤੇ ਆਣਾ ਉਹਨਾਂ ਨੇ ਉਹਨਾਂ ਨਾਲ ਹਰ ਪਿੰਡ ਦੇ ਵਿੱਚ ਸਾਡੀ ਰੀਚ ਹੋ ਜਾਏਗੀ ਜੀ ਪੰਜਾਬ ਦੇ ਜਿੰਨੇ 13000 247 ਪਿੰਡਾਂ 240 ਉਹਨਾਂ ਸਾਰਿਆਂ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਸਾਡੀ ਜਿਹੜਾ ਮੋਬਾਈਲ ਕਲੀਨਿਕ ਜਾਊਗਾ ਕੁਝ ਤਾਂ ਪੱਕੇ ਬਣੇ ਹੋਇਆ ਕਿਤੇ ਹਸਪਤਾਲ ਵੀ ਬਣਿਆ ਜਿਹੜੇ ਨਹੀਂ ਆ ਉਹਨਾਂ ਨੂੰ ਸਾਰਿਆਂ ਨੂੰ ਕਵਰ ਕਰਕੇ ਇਹ ਸਾਰੀਆਂ ਬਿਮਾਰੀਆਂ ਦਾ ਅਸੀਂ ਇਲਾਜ ਕਰਾਂਗੇ ਇਸੇ ਤਰ੍ਹਾਂ ਜਿਹੜੇ ਤੁਹਾਡੇ ਸੈਕੰਡਰੀ ਕੇਅਰ ਆ ਸਾਰ ਤੁਸੀਂ ਦੇਖੋ ਤੁਹਾਡੇ ਹਸਪਤਾਲਾਂ 'ਚ ਲਾਕ ਲਿਖ ਕੇ ਲਾਤਾ ਵੀ ਆ ਮੋਬਾਈਲ ਨੰਬਰ ਤੁਹਾਨੂੰ ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲਣਗੀਆਂ ਦਵਾਈਆਂ ਦੇ ਦਿੱਤੀਆਂ ਠੀਕ ਹੈ ਜੀ ਡਾਕਟਰ ਭਰਤੀ ਕਰ ਰਹੇ ਆ ਨਰਸਾ ਰੱਖ ਰਹੇ ਆ ਐਕਸਰੇ আল্ট্রাসাউন্ড ਹੋ ਰਹੇ ਆ ਇਸੇ ਤਰ੍ਹਾਂ ਜਿਹੜੀਆਂ ਮਤਲਬ ਜਿਹੜੀ ਸਕੈਂਡਰੀ ਕੇਅਰ ਹੈ ਟੋਟਲੀ ਫ੍ਰੀ ਹੈ ਹੈ ਟਰਸਟੀ ਕੇਅਰ ਦੇ ਵਿੱਚ ਅਸੀਂ ਜਿਹੜਾ ਐਮਰਜੈਂਸੀ ਆ ਡਿਲੀਵਰੀ ਆ ਜਿੱਥੇ-ਜਿੱਥੇ ਐਮਰਜੈਂਸੀ ਆ ਜੀ ਉਹਦੇ ਵਿੱਚ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਸਰਕਾਰੀ ਹਸਪਤਾਲਾਂ 'ਚ ਉੱਥੇ ਵੀ ਟੋਟਲੀ ਫ੍ਰੀ ਹੋਣ ਗਿਆ ਕਿ ਮਰੀਜ਼ ਨੂੰ ਨਿਕਾੜਾ ਜਾ ਕੇ ਦਵਾਈ ਲਿਆਓ ਐਕਸੀਡੈਂਟਾਂ ਦਾ ਪਹਿਲਾਂ ਹੀ ਕਰਤਾ ਜੀ ਫਰਿਸ਼ਤੀ ਸਕੀਮ ਲਾਗੂ ਕਰਤੀ ਸਟੈਮੀ ਪ੍ਰੋਜੈਕਟ ਦਾ ਸਾਡਾ ਮਤਲਬ ਜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ 30000 ਦਾ ਟਿਕਾ ਉਹ ਤਰਨ-ਤਰਨ ਦੇ ਵਿੱਚ ਵੀ ਗੋਡੇ ਬਦਲਨੇ ਆ ਹਾਰਟ ਅਟੈਕ ਦਾ ਇਲਾਜ ਕਰਨਾ ਬ੍ਰੇਨ ਦਾ ਆਪਰੇਸ਼ਨ ਹੋਣਾ ਜਿਹੜੇ ਮਹਿੰਗੇ ਵਾਲੇ ਆ ਉਹ 4-5 ਸੈਂਟਰ ਬਣਾ ਦਾਂਗੇ ਸਾਰਿਆਂ ਦੇ ਸਾਰੇ ਪੰਜਾਬ ਦੇ ਲੋਕ ਉੱਥੇ ਜਾ ਕੇ ਕਰਾ ਲੈਣਗੇ ਬਾਕੀ ਜਿਹੜੀਆਂ ਨਾਰਮਲ ਸਰਵਿਸਿਜ਼ ਆ ਪ੍ਰਾਇਮਰੀ ਕੇਅਰ ਆ ਸੈਕੰਡਰੀ ਕੇਅਰ ਆ ਯੂਨੀਵਰਸਲ ਸਾਰੇ ਲੈਵਲ ਦੇ ਹੋਣਣਗੀਆਂ ਜੱਚਾ ਬੱਚਾ ਦੀਆਂ ਸਰਵਿਸਿਜ਼ ਬਹੁਤ ਬਿਹਤਰ ਕਰਾਂਗੇ ਆਉਣ ਵਾਲੇ ਦਿਨਾਂ 'ਚ 200 ਸੈਂਟਰ ਬਣਾਵਾਂਗੇ ਸਥਾਪਨਾ ਮੁੱਖ ਮਕਸਦ ਇਹੀ ਹੈ ਮੀਟਿੰਗ ਦਾ ਕੋਈ ਵੱਖਰਾ ਕੋਈ ਮੈਂ ਦੇਖੋ ਉਹਦੇ 'ਚ ਮੈਂ ਰਿਵਿਊ ਕਰਨਾ ਉਹਦੇ 'ਚ ਮੇਰਾ ਜਿੱਨੇ ਇੱਥੇ ਡੀਡਿਕਸ਼ਨ ਸੈਂਟਰ ਆ ਵੀ ਸਾਡੇ ਕੋਲ ਇੰਨੇ ਬੈੱਡਸ ਆ ਇਹਨਾਂ ਕੋਲ ਕਿੰਨੇ ਬੈੱਡ ਆ ਜਿੰਨਾ ਓਵਰਕ ਉਦਾ ਕੀ ਕਾਰਨ ਹੈ ਇਹ ਗੱਲ ਕਰਨੀ ਹੈ ਉਹਨਾਂ ਦੇ ਨਾਲ ਸਾਡੇ ਕੋਲੇ ਸੈਕਟਰੀਸਟ 60 ਹੈਗੇ ਸਾਰੇ ਪੰਜਾਬ ਸ਼ਾਰਟਕਾਟ ਹੈਗੇ ਆ ਪ੍ਰਾਈਵੇਟ 250 ਆ ਉਹਨਾਂ ਨੂੰ ਇੰਪੈਲੈਂਟ ਕਰਕੇ ਪਾਰਟ ਟਾਈਮ ਉਹਨਾਂ ਦੀਆਂ ਸਰਵਿਸਿਜ਼ ਯੂਜ਼ ਕਰਨੀਆਂ ਉਹਨਾਂ ਨੂੰ ਵੀ ਫਾਇਦਾ ਹੋਏਗਾ ਸਮਾਜ ਨੂੰ ਫਾਇਦਾ ਹੋਏਗਾ ਜੇ ਜੇ ਆਪਾਂ ਡਰਗ ਐਡਿਕਸ਼ਨ ਖਤਮ ਕਰਤੀ ਆਪਣਾ ਕਰਾਇਮ 50% ਘਟ ਜਾਣਾ ਸਿੱਧਾ ਹੀ 50% ਕਰਾਇਮ ਰੇਟ ਘਟ ਜਾਣਾ ਔਰਤਾਂ ਸਿਕਿਓਰ ਫੀਲ ਕਰਨਗੀਆਂ ਬੱਚੇ ਸਿਕਿਓਰ ਫੀਲ ਕਰਨਗੇ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਮਾਪੇ ਆ ਜਿਹੜੇ ਰੋਂਦੇ ਆ ਜਿਹਦੇ ਥੱਲੇ ਬੈਠਾ ਬੰਦਾ ਰੋ ਰਿਹਾ ਸੀਗਾ ਲੋਕ ਬਰਬਾਦ ਨਹੀਂ ਹੋਣਗੇ ਉਹਦੇ ਕਰਕੇ ਜ਼ਮੀਨਾਂ ਨਹੀਂ ਵਿਕਣਗੀਆਂ ਘਹਿਣੇ ਨਹੀਂ ਵਿਕਣਗੇ ਲੋਕ ਪੰਜਾਬ ਛੱਡ ਕੇ ਬਾਹਰ ਨੂੰ ਨਹੀਂ ਭੱਜਣਗੇ ਸੋ ਲੋਕਾਂ ਦਾ ਟਰਸਟ ਵੀ ਸਟੋਰ ਹੋਏਗਾ ਸਾਨੂੰ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਸੋ ਇਹਨਾਂ ਦੇ ਨਾਲ ਸਾਰਾ ਬੈਠ ਕੇ ਅਸੀਂ ਜਿਹੜੇ ਸਾਰੇ ਵਿਚਾਰ ਕਰਦੇ ਆ ਮੈਂ ਅਸੀਂ ਵੀ ਇ ਡਾਕਟਰ ਨਾਲ ਵੀ ਗੱਲ ਕਰਾਂਗਾ ਜਿਹੜੇ ਡੀਟੈਕਸ਼ਨ ਸੈਂਟਰ ਚਲਾਉਂਦੇ ਉਹਨਾਂ ਨਾਲ ਵੀ ਗੱਲ ਕਰਾਂਗਾ ਮੀਡੀਆ ਨਾਲ ਵੀ ਗੱਲ ਕਰ ਰਿਹਾ ਸਾਰੇ ਨਾਲ ਵੀ ਟਾਕ ਟੂ ਆਲ ਦਾ ਸਟੇਕ ਹੇਲਡਰਸ ਆਈ ਥਿੰਕ ਸਭ ਤੋਂ ਵਧੀਆ ਜੀ ਜਿਹੜੇ ਹਜ਼ਾਰਾਂ ਬੰਦੇ ਕੱਚੇ ਮੁਲਾਇਮ ਨੇ ਮੈਡੀਕਲ ਦੇ ਵਿੱਚ ਜਿਹੜੇ ਕਰੋਨਾ ਵੇਲੇ ਰੱਖਿਆ ਗਿਆ ਸੀ ਤੇ ਜਿਹੜੇ ਕਰੋਨਾ ਵੇਲੇ ਰੱਖੇ ਗਿਆ ਸੀ ਉਹਨਾਂ ਲਈ ਕੋਈ ਸਰਕਾਰ ਕਰ ਨਹੀਂ ਕਿਉਂਕਿ ਉਹ ਵਿਚਾਰੇ 15 10-10 ਸਾਲ ਤੋਂ ਦੇਖੋ ਜਿਹੜੀ ਸਾਡੀ ਸਰਕਾਰ ਹੈ ਪਹਿਲੀ ਸਰਕਾਰ ਹੈ ਜਿਹੜੀ ਕੱਚਾ ਨੂੰ ਪੱਕਾ ਕਰ ਰਹੀ ਹੈ ਕਰਾਂਗੇ ਜੀ ਜਿਵੇਂ ਜਿਵੇਂ ਸਾਡੇ ਰਿਸੋਰਸਸ ਅਪਰੂਵ ਹੋਣਗੇ ਬਹੁਤ ਸਾਰੇ ਬੰਦਿਆਂ ਦੀ ਅਸੀਂ ਤਨਖਾਹ ਵਧਾ ਰਹੇ ਹਾਂ ਜਿਹੜੇ ਰੀਹੈਬਿਲੀ चलो ओके थैंक्यू वेरी मच